ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਠੀਕ ਠਾਕ ਵੀਰੇ, ਠੀਕ ਠਾਕ।
ਹੋਰ ਪਹੁੰਚ ਹੀ ਗਏ dog show ਤੇ?
ਹਾਂ ਹਾਂ ਵੀਰੇ।
ਬਾਈ ਜੀ ਦੇਖੋ ਆਏ ਹੋਏ ਆ ਬਾਈ ਆਪਣਾ ਕਾਲਾ, ਲੈਬਰੇ ਦੇ ਬੱਚੇ ਨੇਗੇ। ਦੇਖੋ ਕੁਆਲਿਟੀ ਬਾਈ, ਬਾਈ ਬੱਚੇ ਘੁਮਾ ਕੇ ਦਿਖਾ ਦਿਓ। ਬਾਈ ਬੱਚੇ ਫੁੱਲ ਹੈ ਵੀ, ਠੀਕ ਹੈ ਨਾ, ਰਿੰਕਲ ਫੇਸਸ, ਸ਼ਾਰਟ ਮਜਲ ਦੇ ਤੇ ਸ਼ਾਰਟ ਹੇਅਰ ਦੇ, ਠੀਕ ਹੈ ਨਾ, ਈਅਰ ਦੇ ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਪਮੇਰੀਅਨ ਦੇ ਬੱਚੇ ਆ ਭਾਜੀ, ਠੀਕ ਹੈ ਨਾ।
ਹਾਂਜੀ ਹਾਂ, ਪੂਰੀ।
ਬਾਈ ਜੀ ਮੇਲ ਤੇ ਫੀਮੇਲ ਦਾ ਕੀ ਪ੍ਰਾਈਸ ਹੈ ਭਾਜੀ?
ਮੇਲ ਦਾ ਵੀਰੇ 10,000 ਆ, ਫੀਮੇਲ ਦਾ 4000।
ਠੀਕ ਹੈ, ਮੇਲ ਦਾ 10,000 ਰੁਪਈਆ ਤਾਂ ਫੀਮੇਲ ਦਾ 4000 ਰੁਪਈਆ, ਠੀਕ ਹੈ ਨਾ।
ਹਾਂਜੀ,
ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਵੀਰੇ ਕੰਮ ਹੈ?
ਆਲ ਬਰੀਡ ਹੀ ਆ ਵੀਰੇ।
ਆਲ ਬਰੀਡ ਦੇ ਵਿੱਚ, ਠੀਕ ਹੈ ਨਾ। ਤੇ ਹੁਣ ਇਹ ਤੁਹਾਡੇ ਕੀ ਕੁਝ ਪਿਆ ਬ੍ਰਦਰ ਇਹ?
ਲੈਬਰੇ ਲੈ ਕੇ ਆ ਜੀ, ਪੂਰੀਅਨ ਨੇ ਵੀਰੇ।
ਠੀਕ ਹੈ।
ਹਾਂਜੀ,
ਤੇ ਭਾਜੀ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈਗੀ ਆ, ਠੀਕ ਹੈ ਨਾ, ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ, ਠੀਕ ਹੈ ਨਾ।
ਹੈਗੀ ਆ ਵੀਰੇ। ਹਾਂਜੀ,
ਤੇ ਆਪਣੀ ਲੋਕੇਸ਼ਨ ਦੱਸ ਦਿਓ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਲੋਕੇਸ਼ਨ ਮੇਰੇ ਮਲੇਰਕੋਟਲਾ, ਮੋਬਾਈਲ ਨੰਬਰ 8872163812।
ਠੀਕ ਹੈ। ਤੇ ਹੋਰ ਕੋਈ ਬਰੀਡ ਦਾ Puppy ਅਗਲਾ ਲੈਣਾ ਚਾਹਵੇ ਤਾਂ ਵੀਰੇ ਸਭ ਮਿਲ ਜੂਗਾ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਸਭ ਮਿਲ ਜੂ ਜੀ। ਹਾਂਜੀ,
ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਇੰਡੀਆ ਡਿਲੀਵਰੀ ਆ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ ਨਾ। ਫਿਲਹਾਲ ਬਾਈ ਲਵੇ ਇਸ ਟਾਈਮ ਲੈਬਰੇ ਤੇ ਪਮੇਰੀਅਨ ਦਾ ਸਟਾਕ ਪਿਆ ਆ, ਠੀਕ ਹੈ। ਓਕੇ ਕਾਲੇ ਬਾਈ,
ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਜਗਦੇਵ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ।
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ।
ਬਾਈ ਜੀ dog show ਅੱਜ ਹੋਇਆ ਸੀਗਾ ਆਪਣਾ ਨੀਅਰ ਜੀ ਸਰਹੰਦ ਦੇ ਲਵੇ, ਠੀਕ ਹੈ ਨਾ, ਨੀਅਰ ਭਾਦਸੋਂ ਦੇ ਲਵੇ ਤੋੜਾ ਪਿੰਡ ਪੈ ਜਾਂਦਾ। ਇੱਥੇ ਇੱਕ dog show ਵੀ ਸੀਗਾ ਤੇ ਕਬੱਡੀ ਕੱਪ ਵੀ ਸੀਗਾ। ਚਲੋ dog show ਦੇ ਵਿੱਚ ਥੋੜਾ ਬਹੁਤ ਘੱਟ ਘੱਟ ਹੋਇਆ ਤਾਂ Puppy ਮਾਰਕੀਟ ਦੇ ਵਿੱਚ ਮੈਂ ਆਇਆ ਸੀ ਤਾਂ ਬੱਚੇ ਦੇਖਣ, ਤਾਂ ਬਾਈ ਹੋਰੀ ਆਪਣੇ ਆਏ ਹੋਏ ਸੀ ਲੈ ਕੇ। ਦੇਖੋ ਲੈਬਰੇ, ਠੀਕ ਹੈ, ਫਰੈਂਚ ਹੈ, ਨੀਚੇ ਬੀਗਲ ਵੀ ਪਏ ਨੇ, ਜਰਮਨ ਵੀ ਪਏ ਨੇ, ਟੌਏ ਕਲਚਰ ਵੀ ਨੇ। ਬਾਕੀ ਬਾਈ ਨਾਲ ਗੱਲ ਕਰਦੇ ਹਾਂ ਵੀਰੇ, ਲੈਬਰੇ ਦੇ ਵਿੱਚ ਮੇਲ ਹੈ ਫੀਮੇਲ ਹੈ ਜੀ?
ਮੇਲ ਵੀ ਆ, ਫੀਮੇਲ ਵੀ ਜੀ।
ਕੀ ਪ੍ਰਾਈਸ ਵੀਰ ਜੀ?
ਮੇਲ ਦਾ ਜੀ 12,000, ਫੀਮੇਲ 4000 ਦੀ।
ਫੀਮੇਲ 4000 ਰੁਪਏ ਦੀ। ਤੇ ਫਰੈਂਚ ਦੇ ਵਿੱਚ ਬਾਈ ਜੀ ਤੁਸੀਂ ਦੇਖ ਹੀ ਸਕਦੇ ਹੋ, ਫਰੈਂਚ ਫਾਊਨ ਕਲਰ ਦੇ ਵਿੱਚ ਬੱਚਾ ਹੈ ਜੀ, ਬਹੁਤ ਵਧੀਆ।
ਹਾਂ, ਫਰੈਂਚ ਮੇਲ ਆ ਜੀ ਸਿੰਗਲ।
ਭਾਜੀ ਉੱਪਰ ਨੂੰ ਚੱਕ ਕੇ ਦਿਖਾਈ ਦਿਓ ਬੱਚਾ। ਭਾਜੀ ਕੀ ਪ੍ਰਾਈਸ ਜੀ ਇਹਦਾ?
ਇਹ 13,000 ਰੁਪਇਆ ਜੀ।
13,000 ਮੇਲ ਦਾ।
ਹਾਂਜੀ,
ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ।
ਆਲ ਬਰੀਡ। ਹਾਂਜੀ, ਫੀਮੇਲ ਆ ਜੀ 5000 ਦੀ।
ਤੇ ਬੀਗਲ ਦਾ ਭਾਜੀ ਥੱਲੇ ਫੀਮੇਲ ਕੀ ਰੇਟ? ਠੀਕ ਹੈ ਜੀ। ਤੇ ਜਰਮਨ ਦੀ ਭਾਜੀ ਲੌਂਗ ਕੋਟ ਆ ਫੀਮੇਲ, ਇਹ ਡਬਲ ਕੋਟ ਦੇ ਵਿੱਚ 9000 ਦੀ।
ਨਹੀਂ, ਡਬਲ ਕੋਟ ਆ ਜੀ, 9000 ਦੀ ਫੀਮੇਲ ਆ।
ਤੇ ਆਹ ਟੌਏ ਕਲਚਰ ਭਾਜੀ ਕੱਢ ਕੇ ਦਿਖਾਈਓ,
ਇਹ ਕਲਚਰ ਬੱਚੇ ਨੇ ਜੀ,
ਟੌਏ ਕਲਚਰ ਕੱਢ ਕੇ ਦਿਖਾ ਦਿਓ। ਦੇਖੋ ਭਾਜੀ ਟੌਏ ਕਲਚਰ ਦੇ ਵਿੱਚ ਬੱਚੇ ਨੇ ਕਿ ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਇੱਕ ਕਰੀਮ ਬੱਚਾ ਆ, ਇੱਕ ਰੈੱਡ ਕਲਰ ਦੇ ਵਿੱਚ ਬੱਚਾ। ਭਾਜੀ ਮੇਲ ਹੈ ਫੀਮੇਲ ਹੈ ਜੀ?
ਦੋ ਹੀ ਫੀਮੇਲ ਨੇ ਜੀ।
ਅੱਛਾ ਜੀ, ਕੀ ਪ੍ਰਾਈਸ ਭਾਜੀ?
ਇਹ 12-12,000 ਨੂੰ ਜੀ।
12-12,000 ਰੁਪਏ, ਠੀਕ ਹੈ। ਘੁਮਾ ਕੇ ਦਿਖਾ ਦਿਓ ਬੱਚੇ।
ਦੇਖ ਹੀ ਸਕਦੇ ਬਾਈ ਜੀ। ਤੇ ਬਾਕੀ ਬਾਈ ਜੀ ਆਪਣੇ ਲੋਕੇਸ਼ਨ ਕੀ ਪੈ ਜਾਂਦੀ ਹੈ? ਮੋਬਾਈਲ ਨੰਬਰ ਦੱਸ ਦਿਓ।
ਮੇਰੇ ਕੋਲ ਆ ਜੀ, ਮੇਰੇ ਕੋਲ ਆ।
ਠੀਕ ਹੈ, ਮੋਬਾਈਲ ਨੰਬਰ ਜੀ?
98552 53244।
ਠੀਕ ਹੈ, ਤੇ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ ਆਪਣਾ?
ਆਲ ਬਰੀਡ ਆ ਜੀ।
ਆਲ ਇੰਡੀਆ ਡਿਲੀਵਰੀ ਹੈ, ਜਿਹੜੀ ਡਿਲੀਵਰੀ ਹੋਊਗੀ ਉਹ ਐਕਸਟਰਾ ਚਾਰਜ ਹੈ।
ਹਾਂਜੀ ਹਾਂਜੀ। ਐਕਸਟਰਾ ਚਾਰਜ ਹੋਊ, ਟੋਕਨ ਮਨੀ ਪਹਿਲਾਂ ਪਾਓ।
ਠੀਕ ਹੈ ਜੀ।
ਠੀਕ।
ਤੇ ਨਾਲੇ ਨਾ ਬਾਈ ਦਾ ਆਲ ਓਵਰ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਈ ਦੀ ਲੋਕੇਸ਼ਨ ਮਲੇਰਕੋਟਲਾ ਪੈ ਜਾਂਦੀ ਨੀਅਰ। ਓਕੇ ਬਾਈ ਜਗਦੇਵ ਬਾਈ, thank you ਜੀ।
ਓਕੇ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ, ਵਧੀਆ ਜੀ।
ਹੋਰ ਆਈ ਗਏ dog show ਤੇ?
ਹਾਂਜੀ ਬਾਈ।
ਬਾਈ ਜੀ ਦੇਖੋ ਬਾਈ ਲੈ ਕੇ ਆਇਆ ਹੋਇਆ ਜਰਮਨ ਦੇ ਵਿੱਚ ਸ਼ਾਰਟ ਕੋਟ ਦੇ ਵਿੱਚ ਬੱਚੇ। ਬਾਈ ਜੀ ਦੇਖੋ, ਘੁਮਾ ਕੇ ਦਿਖਾ ਦਿਓ ਬਾਈ ਜੀ। ਬਾਈ ਜੀ ਮੇਲ ਆ ਫੀਮੇਲ ਦਾ ਕੀ ਪ੍ਰਾਈਸ ਜੀ?
ਮੇਲ ਜੀ 10,000 ਦਾ, ਫੀਮੇਲ 6000 ਦੀ ਆ।
ਠੀਕ ਹੈ ਜੀ, ਫੀਮੇਲ 6000 ਦੀ। ਤੇ ਨੀਚੇ ਬਾਈ ਲਵੇ ਨਾ ਟਵਾਈ ਦੇ ਬੱਚੇ ਵੀ ਪਏ ਨੇ ਬਾਈ ਜੀ, ਟਵਾਈ ਦੇ ਬੱਚੇ ਵੀ ਦਿਖਾ ਦਿਓ ਭਾਜੀ।
Golden retriever ਦਾ
ਟਵਾਈ ਦੇ ਵਿੱਚ ਬੱਚੇ ਪਏ ਨੇ ਭਾਜੀ ਲਵੇ, ਤੁਸੀਂ ਦੇਖ ਹੀ ਸਕਦੇ ਹੋ। ਠੀਕ ਹੈ ਨਾ। ਆਹ ਦੇਖੋ ਰੈੱਡ ਕਲਰ ਦੇ ਵਿੱਚ ਬੱਚੇ ਨੇ ਕਿ ਦੋ ਜੀ, ਠੀਕ ਹੈ ਨਾ।
ਖਰਚ
ਇੱਕ ਕਰੀਮ ਕਲਰ ਦੇ ਵਿੱਚ ਬੱਚਾ ਹੈ, ਤੁਸੀਂ ਕੁਆਲਿਟੀ ਦੇਖ ਹੀ ਸਕਦੇ ਹੋ। ਭਾਜੀ ਇਹਦੇ ਵਿੱਚ ਮੇਲ ਫੀਮੇਲ ਦਾ ਕੀ ਪ੍ਰਾਈਸ ਜੀ?
ਇਹ ਤੇ ਮੇਲ ਦਾ ਬਾਈ 10,000 ਰੁਪਿਆ, ਫੀਮੇਲ 7000 ਦੀ, ਫੀਮੇਲ ਆ ਕਰੀਮ ਆ।
ਠੀਕ ਹੈ ਜੀ, ਠੀਕ ਹੈ, ਫੀਮੇਲ ਕਰੀਮ ਹੈ। ਇਹ ਟਵਾਈ ਕਲਚਰ ਦੇ ਵਿੱਚ ਹੈ ਨਾ ਜੀ?
ਹਾਂਜੀ ਬਾਈ, ਆ ਮੇਲ ਆ।
ਟਵਾਈ ਕਲਚਰ ਦੇ ਵਿੱਚ। ਤੇ ਬਾਕੀ ਬਾਈ ਜੀ ਆਪਣਾ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਹ ਬਰੀਡ ਆ ਬਾਈ, ਕੱਲੀ ਪਿੱਟ ਬੋਲ ਛੱਡ ਕੇ।
ਆਲ ਬਰੀਡ ਦੇ ਵਿੱਚ, ਪਿਟਬੁਲ ਨੂੰ ਛੱਡ ਕੇ ਆਲ ਬਰੀਡ ਦੇ ਵਿੱਚ ਕੰਮ ਹੈ ਆਪਣਾ।
ਹਾਂਜੀ,
ਤੇ ਭਾਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਆਪਣਾ ਰਾਏਕੋਟ ਏਰੀਆ ਪੈ ਜਾਂਦਾ ਜੀ।
ਠੀਕ ਹੈ, ਆਪਣੀ ਬਾਈ ਜੀ ਲੋਕੇਸ਼ਨ ਦੱਸ ਦਿਓ, ਮੋਬਾਈਲ ਨੰਬਰ ਦੱਸ ਦਿਓ ਵੀਰੇ।
98553 27709।
ਠੀਕ ਹੈ, ਤੇ ਲੋਕੇਸ਼ਨ ਤੇ ਆਲ ਓਵਰ ਇੰਡੀਆ ਡਿਲੀਵਰੀ ਹੈ।
ਰਾਏਕੋਟ ਜੀ। ਹਾਂਜੀ ਬਾਈ।
ਠੀਕ ਹੈ ਨਾ। ਨੀਚੇ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਚੱਲਦਾ ਰਹੂਗਾ, ਬਾਈ ਲਵੇ ਆਲ ਇੰਡੀਆ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਬਾਈ, Thank you.
ਓਕੇ ਬਾਈ।
ਸਤਿ ਸ਼੍ਰੀ ਅਕਾਲ ਲਖਵਿੰਦਰ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਹੋਰ ਆਈ ਗਏ dog show ਤੇ?
ਹਾਂ ਜੀ।
ਦੇਖੋ ਬਾਈ ਜੀ ਬਾਈ ਲੈ ਕੇ ਆਇਆ ਬਾਈ ਜਰਮਨ ਦੇ ਕਿਹੜੇ ਕੋਟ ਦੇ ਵਿੱਚ ਬੱਚੇ ਨੇ ਭਾਜੀ?
ਠੀਕ। ਇਹ ਲੌਂਗ ਕੋਟ ਆ ਵੀਰੇ।
ਲੌਂਗ ਕੋਟ ਦੇ ਵਿੱਚ ਬੱਚੇ ਘੁਮਾ ਕੇ ਦਿਖਾ ਦਿਓ ਬਾਈ ਜੀ। ਓਏ ਬੱਚੇ ਫੁੱਲ ਹੈਵੀ ਨੇਗੇ, ਬੱਚੇ ਨਾ ਬਾਈ ਤੋਂ ਘੁੰਮ ਵੀ ਨਹੀਂ ਰਹੇ, ਇੰਨੇ ਹੈਵੀ ਬੱਚੇ ਨੇਗੇ। ਭਾਜੀ ਮੇਲ ਫੀਮੇਲ ਦਾ ਕੀ ਰੇਟ ਹੈ ਜੀ?
ਇਹ ਫੀਮੇਲਾਂ ਨੇ ਜੀ, ਇਹ 10,000 ਪ੍ਰਾਈਸ ਇੱਕ ਦਾ।
10,000 ਰੁਪਇਆ ਸਿੰਗਲ ਫੀਮੇਲ ਦਾ।
ਹਾਂਜੀ
ਮੇਲ ਸਾਰੇ ਸੇਲ ਹੋ ਗਏ?
ਹਾਂ ਜੀ, ਹਾਂ।
ਠੀਕ ਹੈ, ਮੇਲ ਸਾਰੇ ਸੇਲ ਹੋ ਗਏ ਬਾਈ ਜੀ। ਹੋਰ ਆਪਣੇ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਬਸ ਜਰਮਨ ਸ਼ੈਫਰਡ ਆ ਜੀ।
ਜਰਮਨ ਦੇ ਵਿੱਚ ਕੰਮ ਕਰਦੇ ਬਾਈ ਜੀ, ਠੀਕ ਹੈ ਨਾ। ਬਾਈ ਜੀ ਦਾ, ਠੀਕ ਹੈ ਨਾ, ਆਲ ਬਰੀਡ ਦੇ ਵਿੱਚ ਕੰਮ ਨਹੀਂ ਹੈਗਾ, ਸਪੈਸ਼ਲ ਜਰਮਨ ਦੇ ਵਿੱਚ ਡਬਲ ਕੋਟ ਦੇ ਵਿੱਚ ਬੱਚੇ ਨੇਗੇ ਬਾਈ ਨਾਲ। ਬਾਈ ਨੂੰ ਤਾਂ ਬਾਕੀ ਕੰਟੈਕਟ ਨੰਬਰ ਪੁੱਛਦੇ ਆ, ਬਾਈ ਦੀ ਲੋਕੇਸ਼ਨ ਪੁੱਛਦੇ ਆ। ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
ਕਨੈਕਟ ਨੰਬਰ 98887 15908।
ਠੀਕ ਹੈ, ਤੇ ਆਪਣਾ ਸਪੈਸ਼ਲ ਜਰਮਨ ਦੇ ਵਿੱਚ ਹੀ ਕੰਮ ਹੈ।
ਹਾਂ ਜੀ, ਹਾਂ।
ਠੀਕ ਹੈ, ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਕਰਵਾ ਦਿੰਦੇ ਹੋ?
ਹਾਂ ਜੀ, ਹਾਂ।
ਠੀਕ ਹੈ ਬਾਈ ਜੀ। ਤੇ ਬਾਈ ਲਵੇ ਨਾ ਬਾਈ ਨੇ ਦੱਸ ਦਿੱਤਾ ਫੀਮੇਲ ਦਾ ਰੇਟ ਕੀ ਦੱਸਿਆ ਸੀ ਬਾਈ ਜੀ ਇੱਕ ਵਾਰ?
10,000 ਜੀ।
10,000 ਰੁਪਏ, ਠੀਕ ਹੈ ਨਾ। ਬਾਈ ਦਾ ਨੀਚੇ ਵੀਡੀਓ 'ਚ ਨੰਬਰ ਚੱਲਦਾ ਰਹੂਗਾ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਓਕੇ ਵੀਰੇ।
ਓਕੇ।
ਸਤਿ ਸ਼੍ਰੀ ਅਕਾਲ ਰਣ ਬਾਈ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਜੀ, ਤੁਸੀਂ ਦੱਸੋ?
ਹੋਰ ਆਈ ਗਏ dog show ਤੇ?
ਹਾਂਜੀ ਹਾਂਜੀ ਬ੍ਰਦਰ।
ਬਾਈ ਦਾ ਨਾ ਬਾਈ ਦਾ ਨੀਅਰ ਹੀ ਪੈ ਜਾਂਦਾ ਏਰੀਆ, ਤੇ ਬਾਈ ਲੈ ਕੇ ਆਇਆ ਹੈ ਅੱਜ Golden Retriever, ਠੀਕ ਹੈ, ਡਬਰਮੈਨ ਤੇ ਜਰਮਨ। ਜਰਮਨ ਭਾਜੀ ਕਿਹੜੇ ਕੋਟ ਦੇ ਵਿੱਚ ਹੈ?
ਲੌਂਗ ਕੋਟ ਵੀਰੇ।
ਲੌਂਗ ਕੋਟ ਦੇ ਵਿੱਚ। ਬੱਚਾ ਘੁਮਾ ਕੇ ਦਿਖਾਈਏ ਬਾਈ।
ਹਾਂਜੀ।
ਦੇਖੋ ਬਾਈ ਜੀ, ਕੁਆਲਿਟੀ ਦੇ ਵਿੱਚ ਬੱਚਾ ਹੈ, ਠੀਕ ਹੈ, ਲੌਂਗ ਕੋਟ ਦੇ ਵਿੱਚ ਫੀਮੇਲ ਆ, ਮੇਲ ਭਾਜੀ ਕੀ ਹੈ ਬਾਈ ਜੀ?
ਇਹ ਫੀਮੇਲਾਂ ਨੇ ਵੀਰੇ।
ਕੀ ਪ੍ਰਾਈਸ ਭਾਜੀ?
ਫੀਮੇਲ ਦਾ ਵੀਰੇ ਰੱਖਿਆ 9000 ਪ੍ਰਾਈਸ।
9000 ਲੌਂਗ ਕੋਟ ਦੇ ਵਿੱਚ।
ਲੌਂਗ ਕੋਟ ਆਈ। ਹਾਂਜੀ ਹਾਂਜੀ
ਤੇ ਭਾਜੀ ਡਾਬਰਮੈਨ ਦੇ ਵਿੱਚ ਮੇਲ ਫੀਮੇਲ ਜੀ
ਹਾਂਜੀ, ਅਵੇਲੇਬਲ ਹੈ ਜੀ ਮੇਲ ਤੇ ਫੀਮੇਲ।
ਕੀ ਪ੍ਰਾਈਸ ਭਾਜੀ?
ਤੇ ਮੇਲ ਹੈਗਾ ਜੀ 15,000, ਫੀਮੇਲ 10,000।
ਠੀਕ ਹੈ ਜੀ, ਫੀਮੇਲ 10,000 ਰੁਪਏ। ਤੇ ਵੀਰੇ ਗੋਲਡਨ ਰਿਟਰੀਵਰ ਦੇ ਵਿੱਚ?
ਗੋਲਡਨ ਰਿਟਰੀਵਰ ਚ ਵੀਰੇ ਮੇਲ ਨੇ ਜੀ 4, 2 ਸੇਲ ਹੋ ਗਏ ਜੀ ਆਪਣੇ ਤੇ 2 ਰਹਿ ਗਏ ਜੀ।
ਠੀਕ ਹੈ ਜੀ, ਦੋ ਰਹਿ ਗਏ, 10,000 ਰੁਪਏ, ਠੀਕ ਹੈ ਨਾ।
ਮੇਲ ਦਾ ਪ੍ਰਾਈਸ ਰੱਖਿਆ 10,000। ਹਾਂਜੀ ਹਾਂਜੀ
ਤੇ ਆਪਣਾ ਆਲ ਬਰੀਡ ਦੇ ਵਿੱਚ ਹੀ ਕੰਮ ਹੈ ਨਾ, ਤੇ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ, ਆਲ ਬਰੀਡ ਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਦੇ ਅਗਲਾ ਨਾ ਆਲ ਬਰੀਡ ਦੇ ਵਿੱਚ ਕੰਮ ਆ, ਆਲ ਇੰਡੀਆ ਡਿਲੀਵਰੀ ਹੈ। ਤੇ ਬਾਈ ਦੀ ਲੋਕੇਸ਼ਨ ਪੁੱਛਦੇ ਆ, ਬਾਈ ਦਾ ਕੰਟੈਕਟ ਨੰਬਰ ਪੁੱਛਦੇ ਆ। ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸ ਦਿਓ।
8437511431, 8437511431, ਪਟਿਆਲਾ ਜੀ।
ਠੀਕ ਹੈ ਬਾਈ ਦਾ ਨਾ, ਤੇ ਵਿੱਕੀ ਬਾਈ ਆਪਣਾ ਨੰਬਰ ਵੀ ਦੱਸ ਦਿਓ।
ਹਾਂਜੀ
98785 27660।
ਠੀਕ ਹੈ, ਨੀਚੇ ਵੀਡੀਓ ਦੇ ਵਿੱਚ ਨਾ ਬਾਈ ਦੋਨਾਂ ਦਾ ਨੰਬਰ ਚੱਲਦਾ ਰਹੂਗਾ। ਬਾਈ ਦਾ ਆਲ ਬਰੀਡ ਦੇ ਵਿੱਚ ਕੰਮ ਹੈ, ਆਲ ਓਵਰ ਇੰਡੀਆ ਡਿਲੀਵਰੀ ਆ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਠੀਕ ਹੈ, ਓਕੇ ਰਮਨ ਬਾਈ, ਓਕੇ ਵਿੱਕੀ ਬਾਈ।
ਓਕੇ ਵੀਰੇ, ਓਕੇ।
ਠੀਕ ਹੈ ਜੀ ਵੀਰੇ।
ਸਤਿ ਸ਼੍ਰੀ ਅਕਾਲ ਸੋਨੇ ਬਾਈ, ਕੀ ਹਾਲ ਚਾਲ ਹੈ?
ਠੀਕ ਹੈ ਵੀਰੇ, ਵੀਰੇ ਵਧੀਆ ਵਧੀਆ।
ਪਹੁੰਚ ਗਏ dog show ਤੇ?
ਹਾਂਜੀ ਬਾਈ ਆ ਗਏ।
ਦੇਖੋ ਬਾਈ ਜੀ, ਬਾਈ ਲੈ ਕੇ ਆਇਆ ਹੈ ਜਰਮਨ ਦੇ ਬੱਚੇ ਤੇ ਗੋਲਡਨ ਰਿਟਰੀਵਰ ਦੇ, ਤੁਸੀਂ ਦੇਖ ਹੀ ਸਕਦੇ ਹੋ, ਠੀਕ ਹੈ ਨਾ। ਤੇ ਨੀਚੇ ਹੀ ਪਏ ਨੇ ਬੱਚੇ। ਬਾਕੀ ਬਾਈ ਜੀ ਗੱਲ ਕਰਦੇ ਹਾਂ ਬਾਈ ਨਾਲ ਰੇਟ ਦੀ। ਬਾਈ ਜੀ ਕਿਹੜੇ ਕੋਟ ਦੇ ਵਿੱਚ ਹੈ ਤੇ ਕੀ ਰੇਟ ਦੇ ਵਿੱਚ ਹੈ?
ਇਹ ਮੀਡੀਅਮ ਕੋਟ ਹੀ ਆ ਵੀਰੇ।
ਮੀਡੀਅਮ ਕੋਟ ਦੇ ਵਿੱਚ।
ਹਾਂ
ਤੇ ਭਾਜੀ ਕੀ ਪ੍ਰਾਈਸ ਹੈ ਮੇਲ ਫੀਮੇਲ ਦਾ ਜੀ?
ਵੀਰੇ, ਆਪਣੇ ਕੋਲ ਫੀਮੇਲ ਹੀ ਨੇ, ਇਹ ਮੇਲ ਵੀ ਮਿਲ ਜੂਗਾ।
ਠੀਕ ਹੈ,
ਮੇਲ ਦਾ 10,000 ਆ ਤੇ ਫੀਮੇਲ ਦਾ ਵੀਰੇ ਆਪਾਂ ਲੈਸ ਹੀ ਕਰਤਾ ਜਾਂ ਆਫਰ, 3000 ਆ ਫੀਮੇਲ ਦਾ ਰੇਟ।
ਹਾਂ, 3000 ਫੀਮੇਲ ਦਾ।
ਹਾਂਜੀ ਵੀਰੇ, ਕੁਆਲਿਟੀ ਪੂਰੀ ਘੈਂਟ ਆ।
ਠੀਕ ਹੈ ਵੀਰੇ, ਤੁਸੀਂ ਬੱਚਾ ਦੇਖ ਹੀ ਸਕਦੇ ਹੋ ਭਾਜੀ, ਸਿੰਗਲ ਕੋਟ ਦੀ ਫੀਮੇਲ ਲੈਣੀ ਗਈਆਂ, ਠੀਕ ਹੈ ਨਾ। ਬਾਈ ਨੇ ਆਫਰ ਲਾਤੀ ਬਾਈ ਜੀ, ਫੀਮੇਲ ਹੀ ਰਹਿ ਗਈਆਂ, ਮੇਲ ਸੇਲ ਹੋ ਚੁੱਕੇ, 3-3000 ਦਾ। ਬਾਕੀ ਬਾਈ ਜੀ ਆਪਣੀ ਕਿਹੜੀ ਕਿਹੜੀ ਬਰੀਡ ਦੇ ਵਿੱਚ ਕੰਮ ਹੈ?
ਆਪਣੀ ਆਲ ਬਰੀਡ ਦੀ ਕੰਮ ਆ ਵੀਰੇ।
ਆਲ ਬਰੀਡ ਦੇ ਕੰਮ ਹੈ। ਤੇ ਬਾਈ ਜੀ ਆਪਣੀ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ?
ਜੀ ਵੀਰੇ, ਆਪਣੀ ਰਾਏਕੋਟ ਪੈ ਜਾਂਦੀ ਆ।
ਰਾਏਕੋਟ। ਵੀਰੇ ਮੋਬਾਈਲ ਨੰਬਰ ਦੱਸ ਦਿਓ ਆਪਣਾ।
8872401302।
ਠੀਕ ਹੈ, ਤੇ ਆਪਣਾ ਆਲ ਓਵਰ ਇੰਡੀਆ ਡਿਲੀਵਰੀ ਹੈ, ਠੀਕ ਹੈ ਨਾ।
ਹਾਂਜੀ ਵੀਰੇ, ਹਾਂਜੀ।
ਆਲ ਇੰਡੀਆ ਬਾਈ ਦੀ ਡਿਲੀਵਰੀ ਆ, ਆਲ ਬਰੀਡ ਦੇ ਵਿੱਚ ਕੰਮ ਹੈ। ਬਾਈ ਦਾ ਨੀਚੇ ਵੀਡੀਓ ਨੰਬਰ ਚੱਲਦਾ ਰਹੂਗਾ, ਬਾਈ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨੂੰ। ਬਾਈ ਨੇ ਸ਼ਾਰਟ ਕੋਟ ਦੇ ਵਿੱਚ ਕਹਿ ਦਈਏ ਆਪਾਂ ਵੀ ਨਾਰਮਲ ਕੋਟ ਦੇ ਵਿੱਚ ਜਰਮਨ ਦੇ ਬੱਚੇ ਨੇ ਕਿ ਬਾਈ ਨੇ ਅੱਜ ਆਫਰ ਹੀ ਲਾਤੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ।
ਬਰੀਡ ਦੀ ਗਾਰੰਟੀ ਹੋ ਵੀਰੇ, ਬਰੀਡ ਦੀ।
ਓਕੇ ਵੀਰੇ।
ਓਕੇ ਵੀਰੇ, ਓਕੇ।